ਕਹਿੰਦੇ ਨੇ ਕਿ ਲੜਾਈ ਅਤੇ ਇਸ਼ਕ ਵਿੱਚ ਸਭ ਕੁਝ ਜਾਇਜ਼ ਹੁੰਦਾ ਹੈ ਤੇ ਇਹ ਵੀ ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ ਹੈ। ਇਹ ਊਚ ਨੀਚ, ਜਾਤ ਪਾਤ, ਅਮੀਰੀ ਗਰੀਬੀ ਕੁਝ ਵੀ ਨਹੀਂ ਦੇਖਦਾ, ਇਸ ਨੇ ਹੋ ਜਾਣਾ ਹੁੰਦਾ ਹੈ। ਤੇ ਫਿਰ ਇਸ਼ਕ ਦੇ ਵਿੱਚ ਬੰਦਾ ਕੀ ਕਰ ਜਾਵੇ, ਇਸ ਦੀ ਕਲਪਨਾ ਵੀ ਕੋਈ ਨਹੀਂ ਕਰ ਸਕਦਾ। ਜਿਵੇਂ ਆਪਾਂ ਨੂੰ ਪਤਾ ਕਿ ਇੱਕ ਮੁੱਦਾ ਬਹੁਤ ਜ਼ਿਆਦਾ ਵਾਇਰਲ ਹੋਇਆ ਸਰਬਜੀਤ ਕੌਰ ਵਾਲਾ, ਜੋ ਕਿ ਜਥੇ ਦੇ ਨਾਲ ਪਾਕਿਸਤਾਨ ਜਾਂਦੀ ਹੈ ਤੇ ਪਾਕਿਸਤਾਨ ਜਾ ਕੇ ਉਹ ਉਹ ਕਰ ਦਿੰਦੀ ਹੈ ਜਿਸ ਨੇ ਸਾਰੇ ਪੰਜਾਬ ਨੂੰ, ਸਾਰੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਹਰ ਇੱਕ ਬੰਦਾ ਸੋਚਣ ਲਈ ਮਜਬੂਰ ਹੋ ਗਿਆ ਕਿ ਇਹੋ ਜਿਹੇ ਸਮੇਂ ਤੇ ਇਹੋ ਜਿਹਾ ਕੰਮ ਕਰਦੇ ਇਸ ਔਰਤ ਨੂੰ ਬਿਲਕੁਲ ਵੀ ਸੰਗ ਸ਼ਰਮ ਨਹੀਂ ਆਈ। ਕੀ ਹੈ ਇਹ ਸਾਰਾ ਮਾਮਲਾ, ਜਿਸ ਵਿੱਚ ਜੋ ਵਕੀਲ ਸੀ, ਪਾਕਿਸਤਾਨ ਦਾ ਵਕੀਲ ਸੀ, ਉਸ ਨੇ ਵੀ ਕਈ ਖੁਲਾਸੇ ਕੀਤੇ ਤੇ ਮੀਡੀਆ ਵੱਲੋਂ ਐਸਜੀਪੀਸੀ ਦੀ ਮੈਂਬਰ ਜੋ ਕਿ ਉਸ ਇਲਾਕੇ ਦੀ ਹੈ, ਜਿਸ ਦੀ ਸਿਫਾਰਸ਼ ਤੇ ਸਰਬਜੀਤ ਕੌਰ ਨੂੰ ਪਾਕਿਸਤਾਨ ਭੇਜਿਆ ਗਿਆ, ਉਸ ਨੇ ਕੀ ਕਿਹਾ, ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਕਪੂਰਥਲਾ ਤੇ ਇਸ ਦੇ ਅਧੀਨ ਪੈਂਦਾ ਪਿੰਡ ਅਮਾਨੀਆਪੁਰ, ਇੱਥੋਂ ਦੀ ਰਹਿਣ ਵਾਲੀ ਸਰਬਜੀਤ ਕੌਰ, ਜਿਸ ਦੀ ਡੇਟ ਬਰਥ ਹੁੰਦੀ ਆ ਦਸ ਤਿੰਨ ਉੱਨੀ ਸੌ ਸਤੱਤਰ, ਜਾਣੀ ਹੁਣ ਉਸ ਦੀ ਉਮਰ ਜੋ ਸੀ ਲਗਭਗ ਅੜਤਾਲੀ ਸਾਲ ਸੀ। ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜ ਨਵੰਬਰ ਨੂੰ ਗੁਰਪੁਰਬ ਸੀ ਤੇ ਚਾਰ ਨਵੰਬਰ ਨੂੰ ਭਾਰਤ ਦੇ ਵਿੱਚੋਂ ਜਥਾ ਜਾਣਾ ਸੀ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ, ਜਿੱਥੇ ਇੱਕ ਮੇਲਾ ਲੱਗਦਾ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਬਹੁਤ ਭਾਰੀ ਇੱਥੇ ਇਕੱਠ ਹੁੰਦਾ ਹੈ। ਹੁਣ ਜਥਾ ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਪਾਕਿਸਤਾਨ ਚਲਿਆ ਜਾਂਦਾ ਹੈ। ਇਸ ਨੇ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਵਾਪਸ ਆਉਣਾ ਸੀ, ਜਾਣੀ ਨੌ ਦਸ ਦਿਨਾਂ ਦੇ ਵਿੱਚ। ਹੁਣ ਜਦੋਂ ਜਥਾ ਚਲਿਆ ਜਾਂਦਾ, ਜਥੇ ਦੇ ਵਿੱਚ ਕਈ ਲੋਕ ਜੋ ਹੁੰਦੇ ਆ ਉਹ ਪਹਿਲਾਂ ਮੁੜ ਆਉਂਦੇ ਨੇ, ਉਹਨਾਂ ਨੂੰ ਕੋਈ ਪਿੱਛੇ ਕੰਮ ਹੋ ਜਾਂਦਾ, ਕੋਈ ਘਰ ਦੀਆਂ ਮਜਬੂਰੀਆਂ ਹੁੰਦੀਆਂ, ਤਾਂ ਉਹ ਤੇਰਾਂ ਨਵੰਬਰ ਨੂੰ ਜਥੇ ਦੇ ਨਾਲ ਮੁੜਨ ਦੀ ਬਜਾਏ ਪਹਿਲਾਂ ਹੀ ਮੁੜ ਆਉਂਦੇ ਨੇ। ਤੇ ਹੁਣ ਤੇਰਾਂ ਨਵੰਬਰ ਨੂੰ ਜਥਾ ਵੀ ਮੁੜ ਆਉਂਦਾ ਹੈ। ਜਥੇ ਦੇ ਵਿੱਚ ਇੱਕ ਔਰਤ ਜਿਸ ਦਾ ਨਾਂ ਸਰਬਜੀਤ ਸੀ, ਉਹ ਵਾਪਸ ਨਹੀਂ ਆਉਂਦੀ। ਪਹਿਲਾਂ ਤਾਂ ਇਸ ਗੱਲ ਦਾ ਪਤਾ ਨਹੀਂ ਲੱਗਦਾ, ਕਿਉਂਕਿ ਇਹ ਲੱਗਦਾ ਸੀ ਕਿ ਜੋ ਸਰਬਜੀਤ ਆ ਉਹ ਸ਼ਾਇਦ ਪਹਿਲਾਂ ਮੁੜ ਆਈ ਹੋਵੇ, ਪਰ ਸਰਬਜੀਤ ਨਾ ਤਾਂ ਪਹਿਲਾਂ ਮੁੜ ਕੇ ਆਈ ਸੀ ਤੇ ਨਾ ਹੀ ਇਸ ਜਥੇ ਦੇ ਨਾਲ ਮੁੜ ਕੇ ਆਈ ਸੀ। ਹੁਣ ਜਦੋਂ ਪਤਾ ਲੱਗਦਾ ਕਿ ਸਰਬਜੀਤ ਤਾਂ ਵਾਪਸ ਹੀ ਨਹੀਂ ਆਈ, ਤਾਂ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਸਰਬਜੀਤ ਦਾ ਕੁਝ ਵੀ ਪਤਾ ਨਹੀਂ ਲੱਗਦਾ। ਪੁਲਿਸ ਦੇ ਵਿੱਚ ਇਤਲਾਹ ਕੀਤੀ ਜਾਂਦੀ ਹੈ ਤੇ ਥਾਣੇ ਦੇ ਵਿੱਚ ਜਦੋਂ ਜਾ ਕੇ ਇਤਲਾਹ ਕੀਤੀ ਜਾਂਦੀ ਹੈ ਤਾਂ ਪੁਲਿਸ ਤਫਤੀਸ਼ ਕਰਦੀ ਹੈ ਕਿ ਕੀ ਗੱਲ ਹੈ, ਸਰਬਜੀਤ ਬਾਰੇ ਹੋਰ ਜਾਣਕਾਰੀ ਜੁਟਾਈ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਸ ਉੱਪਰ ਪਹਿਲਾਂ ਵੀ ਦੋ ਤਿੰਨ ਮੁਕੱਦਮੇ ਚੱਲਦੇ ਸੀ, ਜੋ ਕਿ ਹੁਣ ਉਹ ਕਲੀਅਰ ਹੋ ਚੁੱਕੇ ਨੇ। ਪਰ ਸਰਬਜੀਤ ਕਿੱਥੇ ਸੀ? ਭਾਰਤ ਆਈ ਸੀ ਜਾਂ ਫਿਰ ਉਹ ਪਾਕਿਸਤਾਨ ਹੀ ਰਹਿ ਗਈ ਸੀ? ਇਹ ਗੱਲਾਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਉਂਦੀਆਂ। ਕੋਈ ਕਹਿੰਦਾ ਕਿ ਸਰਬਜੀਤ ਉੱਥੇ ਗਵਾਚ ਗਈ ਹੋਵੇਗੀ, ਕੋਈ ਕਹਿੰਦਾ ਕਿ ਉਸ ਨੂੰ ਬੰਧਕ ਬਣਾ ਲਿਆ ਹੋਵੇਗਾ, ਕੋਈ ਕਹਿੰਦਾ ਕਿ ਉਸ ਦਾ ਕਤਲ ਕਰ ਦਿੱਤਾ ਹੋਵੇਗਾ। ਜਾਣੀ ਜਿੰਨੇ ਮੂੰਹ ਓਨੀਆਂ ਗੱਲਾਂ। ਪਰ ਉਸ ਤੋਂ ਥੋੜਾ ਸਮਾਂ ਬਾਅਦ ਇੱਕ ਵੀਡੀਓ ਪਾਕਿਸਤਾਨ ਦੇ ਵਿੱਚੋਂ ਵਾਇਰਲ ਹੁੰਦੀ ਹੈ, ਜੋ ਕਿ ਇੱਕ ਵਕੀਲ ਦੇ ਚੈਂਬਰ ਦੇ ਵਿੱਚ ਬੈਠ ਕੇ ਬਣਾਈ ਗਈ ਸੀ, ਜਿਸ ਵਿੱਚ ਇਹ ਸਰਬਜੀਤ ਕੌਰ ਦਿਖਾਈ ਦਿੰਦੀ ਹੈ ਇੱਕ ਬੰਦੇ ਦੇ ਨਾਲ। ਹੁਣ ਸਰਬਜੀਤ ਤੋਂ ਪੁੱਛਿਆ ਜਾਂਦਾ ਹੈ ਕਿ ਤੈਨੂੰ ਇਸਲਾਮ ਕਬੂਲ ਹੈ? ਤਾਂ ਉਸ ਨੇ ਕਿਹਾ ਕਿ ਹਾਂ, ਮੈਨੂੰ ਇਸਲਾਮ ਕਬੂਲ ਹੈ। ਤੇ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਨਾਸਿਰ ਹੁਸੈਨ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ? ਤਾਂ ਉਸ ਨੇ ਕਿਹਾ ਕਿ ਹਾਂ, ਮੈਂ ਨਾਸਿਰ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਜਾਣੀ ਜੋ ਇਹ ਸਰਬਜੀਤ ਸੀ, ਇਹ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਵਿਆਹ ਕਰਵਾ ਚੁੱਕੀ ਸੀ, ਜਿਸ ਦਾ ਨਾਮ ਨਾਸਿਰ ਹੁਸੈਨ ਸੀ, ਤੇ ਸਰਬਜੀਤ ਕੌਰ ਨੇ ਹੁਣ ਆਪਣਾ ਧਰਮ ਪਰਿਵਰਤਨ ਕਰ ਲਿਆ ਸੀ ਤੇ ਇਸ ਨੇ ਆਪਣਾ ਨਾਮ ਨੂਰ ਹੁਸੈਨ ਰੱਖ ਲਿੱਤਾ ਸੀ। ਇਹ ਜਦੋਂ ਵੀਡੀਓ ਵਾਇਰਲ ਹੁੰਦੀ ਆ ਤਾਂ ਲੋਕਾਂ ਦੇ ਦੰਦ ਜੁੜ ਜਾਂਦੇ ਆ, ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਇਹ ਕੀ ਹੋ ਗਿਆ, ਐਦਾਂ ਕਿਵੇਂ ਹੋ ਗਿਆ। ਤਾਂ ਜੋ ਵਕੀਲ ਨੇ ਇਹਨਾਂ ਦਾ ਵਿਆਹ ਕਰਵਾਇਆ ਸਰਬਜੀਤ ਕੌਰ ਉਰਫ ਨੂਰ ਹੁਸੈਨ ਦਾ ਅਤੇ ਨਾਸਿਰ ਹੁਸੈਨ ਦਾ, ਉਸ ਵਕੀਲ ਦੇ ਨਾਲ ਮੀਡੀਆ ਨੇ ਗੱਲਬਾਤ ਕੀਤੀ, ਜਿਸ ਦਾ ਨਾਂ ਅਹਿਮਦ ਹਸਨ ਦੱਸਿਆ ਜਾ ਰਿਹਾ। ਜਦੋਂ ਉਸ ਨਾਲ ਗੱਲਬਾਤ ਕੀਤੀ ਤਾਂ ਉਸ ਤੋਂ ਪੁੱਛਿਆ ਗਿਆ ਕਿ ਇਹ ਜੋ ਵਿਆਹ ਗਾ ਇਹ ਜਾਇਜ਼ ਹੈ, ਜਾਣੀ ਇਹ ਕਾਨੂੰਨ ਦੇ ਅੰਦਰ ਰਹਿ ਕੇ ਕਰਵਾਇਆ ਗਿਆ ਜਾਂ ਇਸ ਵਿੱਚ ਕੋਈ ਐਦਾਂ ਉਦਾਂ ਦੀ ਗੱਲ ਹੈ? ਤਾਂ ਵਕੀਲ ਨੇ ਕਿਹਾ ਕਿ ਜੋ ਨਾਸਿਰ ਹੁਸੈਨ ਸੀ, ਇਸ ਨੇ ਪਹਿਲਾਂ ਹੀ ਸਾਰਾ ਜਾਲ ਬੁਣਿਆ ਹੋਇਆ ਸੀ, ਜਾਣੀ ਜੋ ਇੱਧਰ ਸਰਬਜੀਤ ਕੌਰ ਸੀ, ਇਹਨਾਂ ਦੋਨਾਂ ਦੀ ਪਹਿਲਾਂ ਹੀ ਸੈਟਿੰਗ ਸੀ। ਜੋ ਨਾਸਿਰ ਹੁਸੈਨ ਹੁੰਦਾ, ਉਹ ਵਕੀਲ ਦੇ ਕੋਲ ਕੁਝ ਦਿਨ ਪਹਿਲਾਂ ਜਾਂਦਾ, ਜਾ ਕੇ ਵਕੀਲ ਨੂੰ ਫੀਸ ਦੇ ਕੇ ਆਉਂਦਾ ਤੇ ਕਹਿੰਦਾ ਕਿ ਮੈਂ ਵਿਆਹ ਕਰਵਾਉਣਾ ਗਾ। ਤਾਂ ਵਕੀਲ ਨੇ ਕਿਹਾ ਕਿ ਠੀਕ ਹੈ। ਤਾਂ ਦੱਸਿਆ ਜਾਂਦਾ ਕਿ ਪੰਜ ਨਵੰਬਰ ਨੂੰ ਪੰਜ ਨਵੰਬਰ ਨੂੰ ਜੋ ਇਹ ਨਾਸਿਰ ਹੁਸੈਨ ਹੁੰਦਾ, ਇਹ ਸਰਬਜੀਤ ਨੂੰ ਲੈ ਕੇ ਵਕੀਲ ਦੇ ਕੋਲ ਜਾਂਦਾ ਹੈ ਤੇ ਵਕੀਲ ਨੂੰ ਕਹਿੰਦਾ ਕਿ ਅਸੀਂ ਵਿਆਹ ਕਰਵਾਉਣਾ ਹੈ। ਪਰ ਵਕੀਲ ਕਹਿੰਦਾ ਕਿ ਤੁਹਾਡਾ ਨਿਕਾਹ ਨਹੀਂ ਹੋ ਸਕਦਾ, ਕਿਉਂਕਿ ਜੋ ਸਰਬਜੀਤ ਕੌਰ ਹੈ ਉਹ ਮੁਸਲਿਮ ਨਹੀਂ। ਤਾਂ ਹੁਣ ਸਰਬਜੀਤ ਤੋਂ ਪੁੱਛਿਆ ਜਾਂਦਾ ਕਿ ਤੂੰ ਆਪਣਾ ਧਰਮ ਪਰਿਵਰਤਨ ਕਰਵਾਉਣਾ ਚਾਹੁੰਦੀ ਹੈ? ਤਾਂ ਉਹ ਕਹਿੰਦੀ ਹੈ ਕਿ ਹਾਂ, ਮੈਂ ਆਪਣਾ ਧਰਮ ਪਰਿਵਰਤਨ ਕਰਵਾਉਣਾ ਚਾਹੁੰਦੀ ਹਾਂ, ਕਿਉਂਕਿ ਮੈਂ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਫਿਰ ਇੱਕ ਕਾਜੀ ਨੂੰ ਇੱਥੇ ਚੈਂਬਰ ਦੇ ਵਿੱਚ ਹੀ ਬੁਲਾਇਆ ਜਾਂਦਾ ਹੈ ਤੇ ਵੀਡੀਓ ਵੀ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਕਾਜੀ ਉਸ ਨੂੰ ਪੁੱਛਦਾ ਕਿ ਤੈਨੂੰ ਇਸਲਾਮ ਕਬੂਲ ਆ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਕਬੂਲ ਹੈ। ਤੇ ਵਿਆਹ ਦੀ ਗੱਲ ਹੁੰਦੀ ਹੈ ਤਾਂ ਕਹਿੰਦੀ ਹੈ ਕਿ ਮੈਂ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ।
ਹੁਣ ਪਤਾ ਲੱਗਿਆ ਕਿ ਜੋ ਨਾਸਿਰ ਹੁਸੈਨ ਹੈ, ਉਸ ਦੇ ਨਾਲ ਸਰਬਜੀਤ ਦਾ ਤਕਰੀਬਨ ਨੌਂ ਸਾਲਾਂ ਤੋਂ ਸੰਪਰਕ ਹੈ। ਇਹਨਾਂ ਦਾ ਫੇਸਬੁੱਕ ਜ਼ਰੀਏ ਸੰਪਰਕ ਹੁੰਦਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਜੋ ਸਰਬਜੀਤ ਕੌਰ ਹੈ, ਉਸ ਦੇ ਦੋ ਮੁੰਡੇ ਨੇ, ਉਸ ਦਾ ਪਤੀ ਇੰਗਲੈਂਡ ਦੇ ਵਿੱਚ ਹੈ, ਪਰ ਇਸ ਦਾ ਦੱਸਿਆ ਜਾਂਦਾ ਕਿ ਉਸ ਦੇ ਨਾਲ ਤਲਾਕ ਹੋਇਆ ਹੋਇਆ। ਤੇ ਉਧਰ ਜੋ ਨਾਸਿਰ ਹੁਸੈਨ ਹੈ, ਉਸ ਦੇ ਵੀ ਤਿੰਨ ਬੱਚੇ ਨੇ, ਉਹ ਵੀ ਵਿਆਹਿਆ ਹੋਇਆਗਾ। ਪਰ ਸਰਬਜੀਤ ਕੌਰ ਨੇ ਭਾਰਤ ਦੇ ਵਿੱਚੋਂ ਐਡਾ ਰਿਸਕ ਲੈ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ। ਪਰ ਗਲਤ ਇਹ ਹੈ ਕਿ ਉਸ ਨੇ ਜੋ ਪਾਕਿਸਤਾਨ ਜਾਣ ਦਾ ਜਰੀਆ ਚੁਣਿਆ, ਉਹ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਉਸ ਨੇ ਇੱਕ ਧਰਮ ਦੀ ਆੜ ਲੈ ਕੇ ਇਹ ਕੰਮ ਕੀਤਾ ਤੇ ਇਸ ਗੱਲ ਦਾ ਜੋ ਧਾਰਮਿਕ ਬੰਦੇ ਨੇ ਉਹ ਵਿਰੋਧ ਕਰ ਰਹੇ ਆ। ਉਹਨਾਂ ਨੂੰ ਲੱਗ ਰਿਹਾ ਕਿ ਇਸ ਔਰਤ ਨੇ ਬਹੁਤ ਹੀ ਸ਼ਰਮਨਾਕ ਹਰਕਤ ਕੀਤੀ ਹੈ, ਜੋ ਕਿ ਬਖਸ਼ਣਯੋਗ ਨਹੀਂ। ਤੇ ਜਦੋਂ ਹੁਣ ਇੱਧਰ ਤਫਤੀਸ਼ ਹੁੰਦੀ ਹੈ ਕਿ ਜੋ ਸਰਬਜੀਤ ਕੌਰ ਆ, ਉਹ ਕਿਸ ਦੇ ਕਹਿਣ ਤੇ ਗਈ ਹੈ, ਤਾਂ ਇੱਕ ਐਸਜੀਪੀਸੀ ਮੈਂਬਰ ਸਾਹਮਣੇ ਆਉਂਦੀ ਹੈ, ਜਿਸ ਨੇ ਕਿਹਾ ਕਿ ਮੈਂ ਉਸ ਦੀ ਸਿਫਾਰਿਸ਼ ਕੀਤੀ ਸੀ, ਪਰ ਉਸ ਨੂੰ ਆਮਨੀਆਂ ਪਿੰਡ ਦੇ ਇੱਕ ਨੰਬਰਦਾਰ ਨੇ ਕਿਹਾ ਸੀ ਕਿ ਇਹ ਬੀਬੀ ਦਰਸ਼ਨਾਂ ਨੂੰ ਜਾਣਾ ਚਾਹੁੰਦੀ ਹੈ। ਉਸ ਦੇ ਕਹਿਣ ਤੇ ਹੀ ਜੋ ਇਹ ਮੈਂਬਰ ਸੀ, ਇਸ ਨੇ ਕਿਹਾ ਕਿ ਮੈਂ ਉਸ ਦੀ ਸਿਫਾਰਿਸ਼ ਕੀਤੀ ਸੀ। ਇਹ ਜੋ ਸਰਬਜੀਤ ਕੌਰ ਹੈ, ਇਸ ਨੇ ਕੰਮ ਤਾਂ ਕਰ ਦਿੱਤਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਈ ਲੋਕਾਂ ਉੱਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ, ਕਿਉਂਕਿ ਜੋ ਵੀ ਬੰਦਾ ਹੁਣ ਪਾਕਿਸਤਾਨ ਦੇ ਵਿੱਚ ਦਰਸ਼ਨਾਂ ਨੂੰ ਜਾਵੇਗਾ, ਉਸ ਨੂੰ ਸ਼ੱਕੀ ਨਿਗਾਹ ਦੇ ਨਾਲ ਹੀ ਦੇਖਿਆ ਜਾਵੇਗਾ। ਤੇ ਜੋ ਐਸਜੀਪੀਸੀ ਮੈਂਬਰ ਆ, ਉਸ ਨੇ ਇਹ ਵੀ ਦੱਸਿਆ ਕਿ ਅਸੀਂ ਇਸ ਦੇ ਘਰ ਵੀ ਗਏ ਨੰਬਰਦਾਰ ਨੂੰ ਲੈ ਕੇ, ਤਾਂ ਉਸਨੇ ਕਿਹਾ ਕਿ ਉਸਦੇ ਮੁੰਡਿਆਂ ਦੇ ਨਾਲ ਵੀ ਗੱਲ ਕੀਤੀ। ਸਰਬਜੀਤ ਕੌਰ ਦੇ ਮੁੰਡਿਆਂ ਤੋਂ ਪੁੱਛਿਆ ਗਿਆ ਤਾਂ ਇੱਕ ਮੁੰਡੇ ਨੇ ਕਿਹਾ ਕਿ ਹਾਂ, ਉਹ ਵਾਪਸ ਨਹੀਂ ਆਈ। ਪਰ ਜਦੋਂ ਦੂਸਰੇ ਮੁੰਡੇ ਨਾਲ ਗੱਲ ਕੀਤੀ ਗਈ ਤਾਂ ਉਸ ਨੇ ਕਿਹਾ ਕਿ ਮੈਂ ਉਸ ਦੇ ਨਾਲ ਨਹੀਂ ਬੋਲਦਾ, ਸਾਡੀ ਉਸ ਨਾਲ ਬੋਲ ਬਾਣੀ ਨਹੀਂ ਸੀ। ਤੇ ਇਹ ਵੀ ਦੱਸਿਆ ਗਿਆ ਕਿ ਜੋ ਉਸ ਔਰਤ ਦਾ ਘਰ ਹੈ, ਉਹ ਇੱਕ ਵੱਡੀ ਕੋਠੀ ਹੈ, ਬੜਾ ਵਧੀਆ ਘਰ ਹੈ, ਕੋਈ ਇਹ ਨਹੀਂ ਸੀ ਕਿ ਇੱਧਰ ਉਸ ਨੂੰ ਕੋਈ ਤਕਲੀਫ ਸੀ। ਪਰ ਇਸ ਅਠਤਾਲੀ ਸਾਲਾ ਸਰਬਜੀਤ ਕੌਰ ਨੇ ਉਹ ਕਰ ਦਿੱਤਾ ਜੋ ਕਿ ਹਮੇਸ਼ਾ ਹੀ ਮਾੜੇ ਕੰਮਾਂ ਦੇ ਵਿੱਚ ਗਿਣਿਆ ਜਾਊਗਾ। ਜੋ ਨਾਸਿਰ ਹੁਸੈਨ ਨੇ ਵਕੀਲ ਕੀਤਾ ਸੀ ਵਿਆਹ ਕਰਵਾਉਣ ਨੂੰ, ਉਸ ਨਾਲ ਇਹ ਵੀ ਗੱਲ ਕੀਤੀ ਗਈ, ਕਿਉਂਕਿ ਇਹ ਵੀ ਸਵਾਲ ਉੱਠੇ ਕਿ ਜੋ ਸਰਬਜੀਤ ਕੌਰ ਆ, ਉਸ ਦਾ ਵੀਜ਼ਾ ਖਤਮ ਹੋ ਚੁੱਕਿਆ ਸੀ ਤੇ ਉਸ ਤੋਂ ਬਾਅਦ ਉਸਨੇ ਵਿਆਹ ਕਿਵੇਂ ਕਰਵਾ ਲਿਆ। ਪਰ ਜੋ ਵਕੀਲ ਨੇ, ਉਹਨਾਂ ਨੇ ਦੱਸਿਆ ਕਿ ਜੋ ਸਰਬਜੀਤ ਸੀ ਉਸ ਦਾ ਵੀਜ਼ਾ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਨੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ। ਇਸ ਲਈ ਇਹ ਜੋ ਵਿਆਹ ਗਾ, ਇਹ ਵਿਆਹ ਕਿਸੇ ਪਾਸਿਓਂ ਵੀ ਨਜਾਇਜ਼ ਨਹੀਂ ਤੇ ਇਸ ਮਸਲੇ ਵਿੱਚ ਕੋਰਟ ਦਾ ਬਿਆਨ ਵੀ ਆ ਚੁੱਕਿਆ ਕਿ ਇਹ ਜੋ ਵਿਆਹ ਗਾ ਕਿਸੇ ਪਾਸਿਓਂ ਵੀ ਇਨਲੀਗਲ ਨਹੀਂ। ਤੇ ਜੋ ਨਾਸਿਰ ਹੁਸੈਨ ਆ ਉਹ ਤਿੰਨ ਬੱਚਿਆਂ ਦਾ ਪਿਓ ਆ ਅਤੇ ਪਾਕਿਸਤਾਨ ਦੇ ਫਰੂਕਾਬਾਦ ਦਾ ਰਹਿਣ ਵਾਲਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਅਠਤਾਲੀ ਸਾਲਾ ਔਰਤ ਇੱਕ ਪਾਕਿਸਤਾਨੀ ਦੇ ਪਿਆਰ ਦੇ ਵਿੱਚ ਪੈਂਦੀ ਹੈ, ਇਹਨਾਂ ਦੀਆਂ ਗੱਲਾਂ ਹੁੰਦੀਆਂ ਨੇ ਤੇ ਇਹ ਗੱਲਾਂ ਗੱਲਾਂ ਦੇ ਵਿੱਚ ਇੰਨੇ ਨੇੜੇ ਆ ਜਾਂਦੇ, ਇਹਨਾਂ ਨੂੰ ਲੱਗਦਾ ਕਿ ਆਪਾਂ ਇੱਕ ਦੂਜੇ ਨਾਲ ਵਿਆਹ ਕਰਵਾ ਲਵਾਂਗੇ। ਨੌਂ ਸਾਲ ਸੰਪਰਕ ਦੇ ਵਿੱਚ ਰਹਿਣ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਕੀਤੀ ਕਿ ਆਪਾਂ ਵਿਆਹ ਕਿਵੇਂ ਕਰਵਾਈਏ। ਤੇ ਜੋ ਨਾਸਿਰ ਹੁਸੈਨ ਹੁੰਦਾ ਉਹ ਉਧਰ ਵਕੀਲ ਕਰਦਾ ਤੇ ਇਧਰੋਂ ਸਰਬਜੀਤ ਕੌਰ ਸੋਚਦੀ ਹੈ ਕਿ ਮੈਂ ਜਥੇ ਦੇ ਨਾਲ ਪਾਕਿਸਤਾਨ ਜਾਵਾਂਗੀ ਤੇ ਮੈਂ ਉਧਰ ਨਾਸਿਰ ਹੁਸੈਨ ਨੂੰ ਮਿਲਾਂਗੀ, ਮਿਲ ਕੇ ਮੈਂ ਉਸ ਨਾਲ ਵਿਆਹ ਕਰਵਾ ਲਵਾਂਗੀ। ਪਰ ਲੋਕ ਇਹ ਕਹਿ ਰਹੇ ਨੇ ਕਿ ਜੋ ਇਸ ਨੇ ਕੀਤਾ ਠੀਕ ਹੈ, ਇਸ ਦੀ ਜ਼ਿੰਦਗੀ ਹੈ, ਪਰ ਜੋ ਇਸ ਨੇ ਰਸਤਾ ਅਪਣਾਇਆ ਜਾਣ ਦਾ ਉਹ ਬੜਾ ਹੀ ਮਾੜਾ ਗਾ, ਕਿਉਂਕਿ ਇਸ ਨੇ ਇੱਕ ਧਰਮ ਦੀ ਆੜ ਲੈ ਕੇ ਇਹ ਕੰਮ ਕੀਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।